ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਕਾਲ ਤਖਤ ਦੇ ਸਾਬਕਾ ਜਥੇਦਾਰ ਤੇ ਮੌਜੂਦਾ ਹੈੱਡ ਗ੍ਰਾਂੰਟੀ ਸਚਕਣ ਸਿੰਘ ਦਰਵਾਦ ਸਾਹਿਬ ਗਿਆਨੀ ਰਗਵੀਰ ਸਿੰਘ ਉਹਨਾਂ ਨੇ ਦਿਨਿਆਵੀ ਅਦਾਲਤ ਦੇ ਵਿੱਚ ਜੋ ਕੱਲ ਗਏ ਆ ਮਨ ਨੂੰ ਬੜੀ ਛੱਟ ਵੀ ਵੱਜੀ ਆ ਦੁੱਖ ਵੀ ਮਹਿਸੂਸ ਹੋਇਆ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਰਹੇ ਹੋਣ ਤੇ ਹੈੱਡ ਗ੍ਰਾਂੰਟੀ ਦਰਵਾਦ ਸਾਹਿਬ ਹੋਣ ਕੋਈ ਵੀ ਇਤਿਹਾਸ ਦੇ ਵਿੱਚ ਜਦੋਂ ਦੀ ਸੌਣੀ ਕਮੇਟੀ ਬਣੀ ਹੈ ਬੜਾ ਵੱਡਾ ਇਤਿਹਾਸ ਹੈ ਤੇ ਵੱਡੇ ਵੱਡੇ ਜਥੇਦਾਰਾਂ ਨੇ ਸਬਾਵਾਵਾਂ ਕੀਤੀਆਂ ਕਾਲਤਾ ਦੇ ਜਥੇਦਾਰ ਤੌਰ ਤੇ ਤੇ ਬਾਕੀ ਤਖਤਾਂ ਦੇ ਜਥੇਦਾਰ ਤੌਰ ਤੇ ਬਾਦ ਦੁਨਿਆਵੀ ਅਦਾਲਤ ਨੂੰ ਜਿਹੜਾ ਕਿਸੇ ਜਥੇਦਾਰ ਨੇ ਅੱਜ ਤੱਕ ਕੋਈ ਜਥੇਦਾਰ ਨਹੀਂ ਗਿਆ ਉਹ ਦੇ ਕਿਤੇ ਸਮਨ ਵੀ ਆ ਜਾਂਦਾ ਸੀਗਾ ਦੁਨਿਆਵੀ ਅਦਾਲਤ ਤੋਂ ਉਹ ਸਮਨ ਅਕਸੈਪਟ ਨਹੀਂ ਸੀ ਕਰਦੇ ਕਹਿੰਦੇ ਜਿਹੜੀ ਅਕਾਲ ਤਖਤ ਦਾ ਜਹਦਾ ਰੋਦ ਦੀ ਉਪਵਾ ਉਹਦਾ ਸਤਕਾਰ ਉਹਦੀ ਇੱਜ਼ਤ ਉਹਦਾ ਮਾਨ ਸਾਰੇ ਪੰਥ ਵਿੱਚ ਆ ਸਮੁੱਚੇ ਸਿੱਖ ਸਮਾਜ ਦੇ ਵਿੱਚ ਆ ਤੇ ਇਹਦੇ ਰਤਵਾ ਜਿਹੜਾ ਹੈਗਾ ਉਹ ਦੁਨਿਆਵੀ ਅਦਾਲਤ ਤੋਂ ਉੱਪਰ ਰਤਵਾ ਤੇ ਤਾਂ ਨਹੀਂ ਸੀ ਜਾਂਦੇ ਉਹ ਕਦੀ ਵੀ ਇਹ ਪ੍ਰੋਵਾਈਡ ਨਹੀਂ ਸੀ ਕਰਦੇ ਦੁਨਿਆਵੀ ਅਦਾਲਤਾਂ ਦੀ ਤੇ ਮੇਰੇ ਮਨ ਨੂੰ ਸੱਟ ਵੱਜਦੀ ਹੈ ਕਿ ਗਿਆਨੀ ਰਵੀਸ਼ ਸਿੰਘ ਹੁਣੀ ਜਿਹੜੇ ਗਏ ਆ ਜਾਂ ਤਾਂ ਇਹਨਾਂ ਦੇ ਵਿੱਚ ਜਾਂ ਉਹਨਾਂ ਨੇ ਦੇਖੋ ਇੰਨੀਆਂ ਵੱਡੀਆਂ ਉਹਨਾਂ ਦੀਆਂ ਸੁਵਾਮਾਂ ਰਹੀਆਂ 40-45 ਸਾਲ ਦੀ ਮੈਨੂੰ ਆਦਿਆ ਸੁਵਾਮਾਂ ਹੋਣੀ ਹੈ ਪਰ ਉਹਨਾਂ ਨੂੰ ਇਹ ਕਾਜ ਦੇ ਕਾਨੂੰਨ ਜਿਹੜਾ ਸਿਸਟਮ ਦਾ ਸਾਦੀ ਸਮਝਿਆ ਉਹ ਪਤਾ ਨਹੀਂ ਕਿਸ ਲਾਲਚ ਲਾਲਸਾ ਦੇ ਨਾਲ ਜਾਂ ਕਿਸ ਲਾਲਚ ਦੇ ਨਾਲ ਗਏ ਆ জানা ਨਹੀਂ ਬੰਦਾ ਅਸੀਂ ਅਜੇ ਵੀ ਨਿਮਰਤਾ ਸਹਿਤ ਦੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਕੇਸ ਵਾਸ ਲੋ ਇਹ ਨਵੀਂ ਰਵੈਤ ਆਪਾਂ ਨਾ ਸ਼ੁਰੂ ਕਰੀਏ ਇਹਦੇ ਨਾਲ ਜਿਹੜੀ ਕਾਲ ਤੱਕ ਦੀ ਹੁਕਮਾਂ ਸਤਕਾਰਮਾਨ ਉਹਦੇ ਚ ਵੀ ਨੁਕਸਾਨ ਹੋਏਗਾ ਸਿੱਖ ਸੰਸਥਾਵਾਂ ਦਾ ਵੀ ਨੁਕਸਾਨ ਹੋਏਗਾ ਤੇ ਅਜੇ ਮੈਂ ਕਹਿੰਦਾ ਉਹ ਡਿਊਟੀ ਤੇ ਹੈਗੇ ਆ ਤੂੰ ਮੈਨੂੰ ਬੜੀ ਹਾਸੋਂ ਹੀ ਨਹੀਂ ਗੱਲ ਲੱਗਦੀ ਐ ਕਿ ਕਹਿੰਦੇ ਪਏ ਜੀ ਮੈਨੂੰ ਸ਼ੱਕ ਆ ਕਿ ਹਟਾ ਦੇਣਾ ਪਰ ਇਹ ਤਾਂ ਮੈਂ ਕਹਿੰਦਾ ਉਹਦੇ ਮਨ ਦਾ ਜਿਹੜਾ ਬਲਬਲਾ ਜਿਹੜਾ ਨਾ ਮਨ ਥੱਲੇ ਡਿਗਿਆ ਹੋਇਆ ਲੱਗਦਾ ਵੀ ਮਨ ਇਦਾਂ ਦਾ ਨਹੀਂਗਾ ਵੀ ਜੇ ਫੱਜ ਕਰੋ ਹੱਟ ਵੀ ਜਾਣ ਤੇ ਫਿਰ ਵੀ ਕਿਤੇ ਰੱਬ ਨੇ ਪਰਮੇਸ਼ਰ ਨੇ ਅਕਾਲ ਪੁਰਖ ਨੇ ਲੰਗਰ ਪਰਚਾਤਾ ਦਿੱਤਾ ਆ ਫਿਰ ਸਰਵਿਸ ਉਹਨਾਂ ਦੀ ਅਜੇ ਰਹਿੰਦੀ ਐ ਪਰ ਮੈਂ ਇੱਕ ਫਿਰ ਦੁਬਾਰਾ ਬੇਨਤੀ ਕਰਦਾ ਹੱਥ ਜੋੜ ਕੇ ਗਿਆਨੀ ਰਵੀਰ ਸਿੰਘ ਉਹਨਾਂ ਨੂੰ ਇਹ ਕਾਰਜ ਆਪਾਂ ਨਾ ਕਰੀਏ ਇਹਦੇ ਨਾਲ ਆਪਣੇ ਜਿਹੜੀਆਂ ਸੰਸਥਾਵਾਂ ਜਾਂ ਕਾਲ ਤੱਕ ਦੀ ਜਿਹੜੀ ਉਪਮਾ ਆ ਜਾਂ ਸਤਕਾਰ ਮਾਨਿਆ ਉਹਦੇ ਵਿੱਚ ਬੜਾ ਵੱਡਾ ਨੁਕਸਾਨ ਤੇ ਛੇਛਵੀ ਪਹੁੰਚਦੀ ਤੇ ਮੇਰੀ ਬੇਨਤੀ ਉਹਨਾਂ ਨੂੰ ਮੈਂ ਹੱਥ ਜੋੜ ਕੇ ਕਿ ਉਹ ਆਪਣਾ ਕੇਸ ਵਾਪਸ ਲੈਣ ਤਾਂ ਕਿ ਮਾਨਸਰਗੜ੍ਹ ਸੰਸਥਾਵਾਂ ਦਾ ਜਿਹੜਾ ਕੈਮਰਾ ਵੀ ਵਾਹਿਗੁਰਜੀ ਕਾ ਕਾਲਸਾ ਵੀ ਪਹਿਲੀ ਪਹਿਲੀ ਵਾਰ ਹੀ ਗਏ ਹੈਪੀਟਰਲ ਥਿੰਗ ਜਾਣਾ ਪੈ ਗਿਆ ਜੀ ਕਾਲਤਾਰ ਸਾਹਿਬ ਨਹੀਂ ਹੈਡ ਗ੍ਰਾਂਥੀ ਪਹਿਲੀ ਵਾਰ ਹੀ ਗਏ ਉੱਥੇ ਜਾਂਦੇ ਨਹੀਂ ਸੀ ਕਿ ਗਿਆਨੀ ਗੁਦਿਆਲ ਸਿੰਘ ਜਨੂਹਾ ਉਹਨਾਂ ਨੂੰ ਸਮਝਾਏ ਸੀ ਕਹਿੰਦੇ ਮੈਂ ਦੁਨਿਆਵੀ ਅਦਾਲਤ ਨਹੀਂ ਮੰਨਦਾ ਮੇਰਾ ਤਖਤ ਜਿਹੜਾ ਹੈ ਦੁਨਿਆਵੀ ਅਦਾਲਤ ਤੋਂ ਉੱਚਾ ਹੈ ਇਹ ਇਦਾਂ ਹੀ ਗਿਆਨੀ ਤਰਲੋਚਨ ਸਿੰਘ ਹੁਣੇ ਪਹਿਲਾਂ ਉਹ ਉੱਥੇ ਜਾ ਕੇ ਜੱਜ ਨੂੰ ਕਹਿ ਕਹਿ ਸੀ ਵੀ ਮੈਂ ਨਹੀਂ ਆਉਣਾ ਕਿਉਂਕਿ ਸਾਡਾ ਸਤਿਕਾਰਯੋਗ ਮਾਨ ਇੱਜ਼ਤ ਜਿਹੜੀ ਆ ਪੰਥ ਉਹਦਾ ਰਖਵਾਲਾ ਹੁੰਦਾ ਜੇ ਗਿਆਨੀ ਰਵੀ ਸਿੰਘ ਤੇ ਕੋਈ ਅਤਿਆ ਹੁੰਦੀ ਆ ਜੇ ਕੋਈ ਮਨੂੰ ਉਹ ਪ੍ਰਧਾਨ ਜੀ ਨਾਲ ਗੱਲ ਕਰਦੇ ਸਾਡੇ ਨਾਲ ਗੱਲ ਕਰਦੇ ਬੈਠ ਕੇ ਆਪਾਂ ਡਿਸਕਸ ਕਰਦੇ ਵੀ ਨੇ ਦੂਜੇ ਨੇ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੋ ਸਕਦਾ ਪਰ ਜਦੋਂ ਤੁਸੀਂ ਅਦਾਲਤਾਂ ਦੇ ਜਾਂਦੇ ਹੋ ਨਾ ਇਤੋਂ ਮਾੜੀ ਗਰਾਵਟ ਕੋਈ ਨਹੀਂ ਇਨਸਾਨ ਦੇ ਵਿੱਚ ਮੈਂ ਕਹਾਂਗਾ ਫਿਰ ਵੀ ਬੇਨਤੀ ਕਰਦਾ ਦੁਆਰਾ ਫੱਟ ਜੋੜ ਕੇ ਬੇਨਤੀ ਕਰਦਾ ਪਹਿਲਾਂ ਹੀ ਬੇਨਤੀ ਕੀਤੀ ਪਾਈਏ ਕਿ ਜਿਹੜਾ ਵਾਸਟ ਲਿਆ ਜਾਵੇ ਤਾਂ ਕਿ ਮਾਨ ਸਤਕਾਰ ਜਿਹੜਾ ਸਿਧਾਂਤ ਹੈਗੇ ਅਕਾਲ ਤਖ ਦੇ ਉਹ ਕੈਮਰਾ